Punjab ਦੇ ਸਾਬਕਾ ਮੁੱਖ ਮੰਤਰੀ Charanjit Singh Channi ਨੂੰ ਧਮਕੀ ਮਿਲੀ ਹੈ। ਇਸ ਧਮਕੀ ਬਾਰੇ ਖੁਦ ਸਾਬਕਾ ਮੁੱਖ ਮੰਤਰੀ ਨੇ ਇੱਕ ਜਨਤਕ ਪ੍ਰੋਗਰਾਮ ਦੇ ਵਿੱਚ ਦੱਸਿਆ। ਚੰਨੀ ਨੇ ਕਿਹਾ, ਕਿਸੇ ਨੇ ਫੋਨ ਕਰਕੇ ਧਮਕਾਇਆ ਅਤੇ ਦੋ ਕਰੋੜ ਰੁਪਏ ਦੀ ਮੰਗ ਕੀਤੀ। ਘਟਨਾ ਪਿਛਲੇ ਦਿਨਾਂ ਦੀ ਦੱਸੀ ਗਈ ਹੈ। ਸਾਬਕਾ ਸੀਐਮ Charanjit Singh Channi ਨੇ ਇਸ ਦੀ ਸ਼ਿਕਾਇਤ Punjab ਦੇ ਡੀਜੀਪੀ ਕੋਲ ਕੀਤੀ ਸੀ। ਚੰਨੀ ਮੁਤਾਬਕ ਫੋਨ ਆਇਆ ਕਿ ਤੁਹਾਡੀ ਬਾਈ ਜੀ ਨਾਲ ਗੱਲ ਕਰਵਾਉਂਦਾ, ਪਰ ਸਾਬਕਾ ਮੁੱਖ ਮੰਤਰੀ ਨੇ ਉਸ ਨੂੰ ਖੁਦ ਹੀ ਗੱਲ ਕਰਨ ਨੂੰ ਕਿਹਾ। ਅੱਗੋਂ ਫੋਨ ਤੇ ਬੰਦੇ ਨੇ ਕਿਹਾ, ਦੋ ਕਰੋੜ ਰੁਪਏ ਦਾ ਪ੍ਰਬੰਧ ਕਰੋ। ਸਾਬਕਾ ਮੁੱਖ ਮੰਤਰੀ ਮੁਤਾਬਕ ਉਹਨਾਂ ਜਵਾਬ ਦਿੱਤਾ ਕਿ ਕੋਈ ਪੈਸਾ ਨਹੀਂ, ਜੋ ਸੀ ਚੋਣਾਂ ਦੇ ਵਿੱਚ ਖਰਚ ਹੋ ਗਿਆ। ਇੰਨਾ ਹੀ ਨਹੀਂ, ਚੰਨੀ ਨੇ ਦੱਸਿਆ ਕਿ ਮੈਸੇਜ ਵੀ ਆਈ, ਸਕਰੀਨਸ਼ਾਟ ਅਤੇ ਕਾਲ ਬਾਰੇ ਡੀਜੀਪੀ ਨੂੰ ਦੱਸਿਆ ਗਿਆ। ਸਾਬਕਾ ਮੁੱਖ ਮੰਤਰੀ ਮੁਤਾਬਕ ਉਹਨਾਂ ਨੂੰ ਪੁਲਿਸ ਨੇ ਧਮਕੀ ਬਾਰੇ ਪੁੱਛਣਾ ਜ਼ਰੂਰੀ ਵੀ ਨਹੀਂ ਸਮਝਿਆ। ਹਾਲਾਂਕਿ ਸਾਬਕਾ ਸੀਐਮ ਮੁਤਾਬਕ ਮੁੜ ਕੇ ਧਮਕੀ ਦਾ ਫੋਨ ਤਾਂ ਨਹੀਂ ਆਇਆ, ਪਰ ਉਹਨਾਂ ਪੁਲਿਸ ਤੇ ਜ਼ਰੂਰ ਸਵਾਲ ਚੁੱਕੇ, ਪੁੱਛਿਆ ਕਿ ਜੇ ਉਹਨਾਂ ਨੂੰ ਧਮਕੀਆਂ ਆ ਰਹੀਆਂ ਨੇ ਫਿਰ ਆਮ ਬੰਦੇ ਦਾ ਕੀ ਹਾਲ ਹੋਵੇਗਾ।